ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel MSW study for job ਦੇ ਵਿੱਚ। ਤੁਸੀਂ ਦੇਖ ਰਹੇ ਹੋ MSW study for job. ਅੱਜ ਅਸੀਂ ਤੁਹਾਡੇ ਲਈ ਜਿਹੜੇ ਮਹੱਤਵਪੂਰਨ MCQ objective type ਜਿਹੜੇ ਕੁਐਸਚਨ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਾਈਕੋਲੋਜੀ ਦੀ। ਸਾਈਕੋਲੋਜੀ ਦਾ ਜਿਹੜਾ ਪਾਰਟ ਹੈ 30 ਨੰਬਰਾਂ ਦਾ, 30 ਮਾਰਕਸ ਦਾ ਜਿਹੜਾ ਪਾਰਟ ਹੈਗਾ, ਜੋ ਕਿ pstet 1 ਅਤੇ pstet 2 ਦੇ ਵਿੱਚ ਪੁੱਛਿਆ ਜਾਂਦਾ ਹੈ। ਜੋ pstet ਤੁਹਾਨੂੰ ਪਤਾ ਹੀ ਹੈ ਕਿ ਜਨਵਰੀ ਫਰਵਰੀ ਦੇ ਵਿੱਚ ਹੋ ਜਾਏਗਾ ਜ਼ਰੂਰ, ਉਸ ਦੀ ਡੇਟ ਵੀ ਐਲਾਨ ਦਿੱਤੀ ਗਈ ਹੈ। ਤਾਂ ਉਸ ਨਾਲ ਸੰਬੰਧਿਤ ਅਸੀਂ ਅੱਜ ਤੁਹਾਡੇ ਲਈ ਜਿਹੜਾ ਲੈਸਨ 1 ਲੈ ਕੇ ਆਏ ਹਾਂ, ਜਿਸ ਦੇ ਵਿੱਚ ਅਸੀਂ ਗੱਲ ਕਰਾਂਗੇ ਸਿਲੇਬਸ ਵਾਈਜ਼, ਜੋ ਕੁਛ pstet ਦਾ syllabus ਪੇਪਰ 1 ਦਾ ਜਾਂ ਪੇਪਰ 2 ਦਾ ਹੈ, ਉਸ ਦੇ ਮੁਤਾਬਕ ਹੀ ਅਸੀਂ ਜਿਹੜੇ ਤੁਹਾਡੇ ਅੱਗੇ ਜਿਹੜੇ MCQ ਰੱਖਾਂਗੇ। ਇਸ ਤੋਂ ਪਹਿਲਾਂ ਜਿਹੜੇ ਪ੍ਰੀਵੀਅਸ ਪੇਪਰ ਦੇ ਵਿੱਚ MCQ ਆਏ ਹੋਏ ਆ, ਉਹਨਾਂ ਬਾਰੇ ਪੂਰੀ ਜਾਣਕਾਰੀ ਜਾਂ ਨੈਕਸਟ ਜਿਹੜਾ ਕਿਸ ਤਰ੍ਹਾਂ ਦੇ ਜਿਹੜੇ ਕੁਐਸਚਨ ਪੁੱਛੇ ਜਾ ਸਕਦੇ ਆ, ਤਾਂ ਜੋ ਸੰਭਾਵਨਾ ਹੈ ਉਸ ਬਾਰੇ ਵੀ ਅਸੀਂ ਤੁਹਾਡੇ ਅੱਗੇ ਰੱਖਾਂਗੇ MCQ। ਹਾਂਜੀ, ਇੱਕ ਵਾਰ ਸਭ ਤੋਂ ਪਹਿਲਾਂ ਅਸੀਂ ਇਸ ਲੈਸਨ ਨੂੰ ਸਟਾਰਟ ਕਰਨ ਤੋਂ ਪਹਿਲਾਂ, ਜਿਹੜਾ ਇਸ ਟੌਪਿਕ ਨੂੰ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਇੱਕ ਵਾਰੀ ਸਿਲੇਬਸ ਦੱਸ ਦਈਏ। ਤੁਸੀਂ ਦੇਖ ਸਕਦੇ ਹੋ ਸਿਲੇਬਸ ਕੀ ਹੈ, ਸਿੱਖਿਆ ਮਨੋਵਿਗਿਆਨ ਤੇ ਸਿੱਖਿਆ ਮਨੋਵਿਗਿਆਨ ਕੀ ਹੈ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਇਸੇ ਟੌਪਿਕ ਬਾਰੇ ਹੀ ਗੱਲ ਕਰਾਂਗੇ, ਜਿਹੜੇ ਇੰਪੋਰਟੈਂਟ MCQ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੂਸਰਾ ਸਾਡੇ ਕੋਲ ਜਿਹੜਾ ਅਸੀਂ ਸਿਲੇਬਸ ਦੇ ਟੌਪਿਕ ਰੱਖਿਆ ਉਹ ਹੈ ਵਾਧਾ ਤੇ ਵਿਕਾਸ। ਤੀਜੇ ਨੰਬਰ ਤੇ ਹੈ ਸਿੱਖਣਾ, ਸਿੱਖਣ ਦੇ ਸਿਧਾਂਤ, ਸਿੱਖਣ ਵਿਕਾਰ, ਵੈਰੀ ਵੈਰੀ ਇੰਪੋਰਟੈਂਟ। ਨੈਕਸਟ ਹੈ ਬੁੱਧੀ, ਬੁੱਧੀ ਦੇ ਸਿਧਾਂਤ, ਬੁੱਧੀ ਦਾ ਮਾਪਣ, ਸੰਵੇਗਾਤਮਕ, ਭਾਵਨਾਤਮਕ ਜਿਹੜੀ ਬੁੱਧੀ ਆਪਾਂ ਕਹਿ ਸਕਦੇ ਹਾਂ ਉਹ ਕੀ ਹੈ। ਇਸ ਤਰ੍ਹਾਂ ਦੇ ਜਿਹੜੇ MCQ ਤੁਹਾਡੇ ਅੱਗੇ ਪੇਸ਼ ਕੀਤੇ ਜਾਣਗੇ। ਉਸ ਤੋਂ ਬਾਅਦ ਨੈਕਸਟ ਹੈ ਜਦ ਅਤੇ ਵਾਤਾਵਰਨ, ਵੈਰੀ ਇੰਪੋਰਟੈਂਟ ਟੌਪਿਕ ਹੈ ਵੀ। ਉਸ ਤੋਂ ਸ਼ਖਸੀਅਤ, ਸ਼ਖਸੀਅਤ ਦੇ ਸਿਧਾਂਤ, ਸ਼ਖਸੀਅਤ ਮਾਪਣਾ ਜਿਸ ਨੂੰ ਪਰਸਨੈਲਿਟੀ ਕਹਿੰਦੇ ਨੇ। ਇਸ ਨਾਲ ਜਿੰਨੇ ਵੀ ਇੰਪੋਰਟੈਂਟ ਮਹੱਤਵਪੂਰਨ MCQ ਹੋਣਗੇ ਤੁਹਾਡੇ ਅੱਗੇ ਰੱਖੇ ਜਾਣਗੇ। ਪੇਪਰ ਤੋਂ ਇੱਕ ਵੀ ਜਿਹੜਾ ਕੁਐਸਚਨ ਤੁਹਾਡਾ ਬਾਹਰ ਨਹੀਂ ਹੋਵੇਗਾ। ਨੈਕਸਟ ਹੈ ਪ੍ਰੇਰਨਾ ਕੀ ਹੈ, ਜਿਸ ਨੂੰ ਆਪਾਂ ਮੋਟੀਵੇਸ਼ਨ ਕਹਿੰਦੇ ਹਾਂ, ਪ੍ਰੇਰਨਾ ਦੇ ਸਿਧਾਂਤ। ਉਸ ਤੋਂ ਬਾਅਦ ਵਿਸ਼ੇਸ਼ ਜਾਂ ਜਿਹਨੂੰ ਸਮਲਿਤ ਸਿੱਖਿਆ ਕਹਿੰਦੇ ਨੇ, ਵਿਸ਼ੇਸ਼, ਸਮਲਿਤ ਅਤੇ ਏਕੀਕ੍ਰਿਤ ਸਿੱਖਿਆ ਕੀ ਹੈ, Special inclusive and integrated education. ਯਾਦਾਸ਼ਤ, ਭੁੱਲਣਾ, ਉਸ ਤੋਂ ਮਾਨਸਿਕ ਸਿਹਤ, ਮਾਨਸਿਕ ਸੰਘਰਸ਼, ਸੁਰੱਖਿਆ ਯੁਕਤੀਆਂ ਕੀ ਹੈ। ਇਸ ਤਰ੍ਹਾਂ ਨੈਕਸਟ ਹੈ ਵਿਅਕਤੀਗਤ ਭਿੰਨਤਾਵਾਂ ਬਾਰੇ ਗੱਲ ਕਰਾਂਗੇ। ਉਸ ਤੋਂ ਬਾਅਦ ਅਵਲੋਕਨ, ਮੁਲਾਂਕਣ, ਵਿਕਾਸਵਾਦ, ਵੈਰੀ ਵੈਰੀ ਇੰਪੋਰਟੈਂਟ ਚੈਪਟਰ ਹੈ। ਭਾਸ਼ਾ ਬਾਰੇ ਗੱਲ ਕਰਾਂਗੇ, ਵਿਚਾਰ, ਸੋਚ, ਠੀਕ ਹੈ, ਜਿਹਦੇ ਵਿੱਚ ਚਿੰਤਨ ਦੀ ਗੱਲ ਕੀਤੀ ਜਾਂਦੀ ਹੈ, ਚਿੰਤਨ ਦਾ ਵੀ ਇੰਪੋਰਟੈਂਟ ਟੌਪਿਕ ਹੈ। ਸਮਾਜੀਕਰਨ ਦੀਆਂ ਪ੍ਰਕਿਰਿਆਵਾਂ। ਇਸ ਤੋਂ ਜਿਹੜਾ ਲਾਸਟ 'ਤੇ ਅਸੀਂ ਤੁਹਾਡੇ ਲਈ ਜਿਹੜਾ ਲੈਕਚਰ ਲੈ ਕੇ ਆਵਾਂਗੇ, ਇਸ ਨੂੰ ਉਸ ਤੋਂ ਪਹਿਲਾਂ ਹੀ ਜਿਹੜੇ MCQ ਤੁਹਾਡੇ ਲਈ ਰੱਖਾਂਗੇ। ਲਾਸਟ ਦੇ ਵਿੱਚ ਇਸ ਨੂੰ ਨਹੀਂ ਕਰਾਇਆ ਜਾਏਗਾ ਕਿਉਂਕਿ ਇਹ ਵੈਰੀ ਇੰਪੋਰਟੈਂਟ ਟੌਪਿਕ ਹੈ, ਜਿਸ ਦੇ ਵਿੱਚ ਅਸੀਂ ਗੱਲ ਕਰਾਂਗੇ ਜੀਨ ਪਿਆਜੇ, ਕੋਲਬਰਗ, ਵਾਈਗੋਟਸਕੀ, ਬਰੂਨਰ, ਐਰਿਕਸਨ, ਜੋ ਕਿ ਪੇਪਰ 1, ਪੇਪਰ 2 ਦੋਨਾਂ ਦੇ ਵਾਸਤੇ ਕੀ ਹੈ, ਇਹ ਵੈਰੀ ਇੰਪੋਰਟੈਂਟ ਹੈਗਾ, ਠੀਕ ਹੈ ਜੀ।
ਸਟਾਰਟ ਕਰਨ ਲੱਗੇ ਹਾਂ ਅੱਜ ਦਾ ਜਿਹੜਾ ਸਾਡਾ ਪਹਿਲਾ ਲੈਸਨ ਹੈ, ਜੋ ਪਹਿਲਾ ਸਿਲੇਬਸ ਦੇ ਮੁਤਾਬਕ ਸਿੱਖਿਆ ਮਨੋਵਿਗਿਆਨ ਤੇ ਸਿੱਖਿਆ ਮਨੋਵਿਗਿਆਨ ਕੀ ਹੈ, ਉਸ ਨਾਲ ਸੰਬੰਧਿਤ ਜਿਹੜੇ MCQ ਤੁਹਾਡੇ ਅੱਗੇ ਰੱਖੇ ਹੈ। ਆਸ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੂਗੀ। ਠੀਕ ਹੈ ਜੀ। ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੈ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਨੈਕਸਟ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਮਨੋਵਿਗਿਆਨ ਵਿਵਹਾਰ ਦਾ ਅਧਿਐਨ ਹੈ, ਕਿਸ ਨੇ ਕਿਹਾ? ਵਾਟਸਨ ਨੇ। ਕਲੀਅਰ ਹੀ ਹੈ। ਉਸ ਤੋਂ ਬਾਅਦ ਮਨੋਵਿਗਿਆਨ ਦੀ ਪਹਿਲੀ ਪ੍ਰਯੋਗਸ਼ਾਲਾ ਸਥਿਤ ਹੈ ਕਿੱਥੇ ਸਥਿਤ, ਮੰਨ ਵੀ ਜਿਹੜੀ ਸਥਾਪਿਤ ਕੀਤੀ ਗਈ ਸੀ? ਬਰਲਿਨ ਦੇ ਵਿੱਚ, ਲੰਡਨ ਦੇ ਵਿੱਚ, ਲੀਜਿੰਗ, ਬਿਆਨ। ਜਿਹੜਾ ਦਾ ਸਹੀ ਆਨਸਰ ਹੈਗਾ ਉਹ ਹੈ ਲੀਜਿੰਗ। ਨੈਕਸਟ ਹੈ, ਮਨੋਵਿਗਿਆਨ ਦੇ ਅਧਿਐਨ ਦੀ ਇਕਾਈ ਕੀ ਹੈ? ਸਮਾਜ, ਸਮੂਹ, ਵਿਅਕਤੀਤਵ, ਸੰਸਕ੍ਰਿਤੀ। ਤਾਂ ਇਹਦਾ ਜਿਹੜਾ ਕਰੈਕਟ ਆਨਸਰ ਹੈ ਉਹ ਹੈ ਵਿਅਕਤੀਤਵ। ਨੈਕਸਟ ਹੈ, ਮਨੋਵਿਗਿਆਨ ਚੇਤਨਾ ਦਾ ਵਿਗਿਆਨ ਹੈ, ਇਹ ਕਿਸ ਨੇ ਕਿਹਾ? ਵਾਟਸਨ ਨੇ, ਫਰਾਇਡ ਨੇ, ਸਕਿਨਰ ਨੇ, ਜੇਮਸ ਨੇ। ਤਾਂ ਇਹਦਾ ਜਿਹੜਾ ਆਨਸਰ ਹੈਗਾ ਜੇਮਸ। ਸਹੀ ਜਿਹੜਾ ਕਰੈਕਟ ਆਨਸਰ ਹੈ ਜੇਮਸ। ਨੈਕਸਟ ਹੈ, ਡੈਸ਼ ਦੁਆਰਾ ਪਹਿਲੀ ਮਨੋਵਿਗਿਆਨ ਪ੍ਰਯੋਗਸ਼ਾਲਾ ਦੀ ਸਥਾਪਨਾ 1879 ਵਿੱਚ ਕੀਤੀ। ਕਿਸ ਦੇ ਦੁਆਰਾ ਕੀਤੀ ਗਈ ਸੀ? William Wundt, John Locke, William James, Joseph Gall. ਤਾਂ ਇਹਦਾ ਜਿਹੜਾ ਆਨਸਰ ਹੈਗਾ ਵਿਲੀਅਮ ਵੁੰਟ। ਨੈਕਸਟ ਹੈ, ਐਕਸਪੈਰੀਮੈਂਟਲ ਸਾਈਕੋਲੋਜੀ, ਜਿਸ ਨੂੰ ਆਪਾਂ ਪ੍ਰਯੋਗਾਤਮਕ ਮਨੋਵਿਗਿਆਨ ਕਹਿ ਦਿੰਦੇ ਹਾਂ, ਇਸ ਦਾ ਜਿਹੜਾ ਜਨਕ ਹੈ, ਉਹ ਫਾਦਰ ਹੈ, ਕੌਣ ਸੀ? William Wundt, S Freud, Sigmund Freud ਜਿਹਨੂੰ ਕਹਿੰਦੇ, ਸੀਸੀ ਯੁੰਗ, ਟਿਚਨਰ। ਇਹਦਾ ਜਿਹੜਾ ਸਹੀ ਆਨਸਰ ਹੈ ਵਿਲੀਅਮ ਵੁੰਟ। ਨੈਕਸਟ ਗੱਲ ਕਰ ਲੈਂਦੇ। ਸਿਗਮੰਡ ਫਰਾਇਡ ਨਾਲ ਸੰਬੰਧਿਤ ਇਸ ਦੇ ਵਿੱਚ ਕੀ ਹੈ ਤੁਸੀਂ ਦੇਖ ਸਕਦੇ ਹੋ, ਖੇਤਰ ਅਧਿਐਨ, ਪ੍ਰਯੋਗਾਤਮਕ, ਨਿਦਾਨਾਤਮਕ ਵਿਧੀ, ਭਰਮਣ ਵਿਧੀ। ਕੀ ਹੋ ਸਕਦਾ ਜੀ ਤੁਹਾਡੇ ਮੁਤਾਬਕ? ਥੋੜ੍ਹਾ ਜਿਹਾ ਸੋਚੋ। ਇਹਦਾ ਜਿਹੜਾ ਕਰੈਕਟ ਆਨਸਰ ਹੈ ਉਹ ਹੈ ਨਿਦਾਨਾਤਮਕ ਵਿਧੀ, ਜਿਸ ਨੂੰ ਆਪਾਂ ਕਲੀਨਿਕ ਮੈਥਡ ਵੀ ਕਹਿ ਦਿੰਦੇ ਹਾਂ। ਦੇਖੋ, ਜੋ ਸਿਗਮੰਡ ਫਰਾਇਡ ਸੀ ਉਸਨੇ ਮਾਈਂਡ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਸੀ। ਤਾਂ ਸਿਗਮੰਡ ਫਰਾਇਡ ਨੇ ਜਿਹੜਾ ਬੱਚੇ ਨੂੰ ਮੈਂਟਲੀ ਅਪਸੈਟ ਦੇ ਲਈ ਜਿਹੜਾ ਇੱਕ ਇਲਾਜ ਸਟਾਰਟ ਕੀਤਾ ਸੀ, ਤਾਂ ਉਹ ਨਿਦਾਨਾਤਮਕ ਉਸ ਨੂੰ ਵਿਧੀ ਆਪਾਂ ਕਹਿ ਦਿੰਦੇ ਹਾਂ, ਠੀਕ ਹੈ। ਨਿਦਾਨ ਕਰਨਾ ਕਿਸੇ ਦਾ, ਨਿਦਾਨ ਕਰਕੇ ਕੀ ਹੈ, ਕਾਰਨਾਂ ਦਾ ਪਤਾ ਲਗਾਉਣਾ ਸੀ ਮੈਂਟਲੀ ਅਪਸੈਟ ਕਿਉਂ ਹੈ ਬੱਚਾ, ਠੀਕ ਹੈ, ਉਸਦਾ ਮਾਈਂਡ ਕਿਸ ਤਰ੍ਹਾਂ ਕੰਮ ਕਰ ਰਿਹਾ। ਤਾਂ ਇਸੇ ਲਈ ਜਿਹੜੀ ਸਿਗਮੰਡ ਫਰਾਇਡ ਜਿਹੜੀ ਸੰਬੰਧਿਤ ਵਿਧੀ ਹੈ ਉਹ ਨਿਦਾਨਾਤਮਕ ਵਿਧੀ। ਨੈਕਸਟ ਗੱਲ ਕਰ ਲੈਂਦੇ, ਨਿਦਾਨਾਤਮਕ ਵਿਧੀ ਦੁਆਰਾ ਕਿਸ ਤਰ੍ਹਾਂ ਦੇ ਵਿਵਹਾਰ ਦਾ ਅਧਿਐਨ ਹੁੰਦਾ ਹੈ? ਪਸ਼ੂ ਵਿਵਹਾਰ, ਅਸਮਾਨ ਵਿਵਹਾਰ, ਅਨੁਬੰਧਿਤ ਵਿਵਹਾਰ, ਦੈਹਿਕ ਵਿਵਹਾਰ। ਤਾਂ ਇਹਦਾ ਜਿਹੜਾ ਕਰੈਕਟ ਆਨਸਰ ਹੈ ਅਸਮਾਨ ਵਿਵਹਾਰ। ਜਦੋਂ ਕੋਈ ਦੂਜਿਆਂ ਨਾਲੋਂ ਅਸਮਾਨ ਵਿਵਹਾਰ ਕਰਦਾ ਹੈ ਤਾਂ ਉਸ ਤਰ੍ਹਾਂ ਦਾ ਜਿਹੜਾ ਨਿਦਾਨਾਤਮਕ ਵਿਧੀ ਦੇ ਵਿੱਚ ਜਾਂ ਕਲੀਨਿਕਲ ਮੈਥਡ ਦੇ ਵਿੱਚ ਅਧਿਐਨ ਕੀਤਾ ਜਾਂਦਾ ਉਸ ਦੇ ਵਿਵਹਾਰ ਦਾ। ਨੈਕਸਟ ਹੈ ਜੀ, ਵਿਸ਼ਲੇਸ਼ਣਾਤਮਕ ਮਨੋਵਿਗਿਆਨ ਜੋ ਮਨੋਵਿਗਿਆਨ ਦੀ ਇੱਕ ਸ਼ਾਖਾ ਹੈ ਨੂੰ ਵਿਕਸਿਤ ਕੀਤਾ, ਕਿਸ ਨੇ ਵਿਕਸਿਤ ਕੀਤਾ ਜੀ? ਫਰਾਇਡ ਨੇ, ਐਡਲਰ, ਜੁੰਗ, ਹਾਰਨੀ। ਤਾਂ ਇਹਦਾ ਜਿਹੜਾ ਕਰੈਕਟ ਆਨਸਰ ਹੈ ਫਰਾਇਡ। ਨੈਕਸਟ ਹੈ, ਮਨੋਵਿਗਿਆਨ ਮਨ ਦਾ ਅਧਿਐਨ ਹੈ, ਕਿਸ ਨੇ ਕਿਹਾ? ਜੇਹਨਸ, ਵੁੰਟ, ਟਿਚਨਰ, ਵਾਟਸਨ। ਦੇਖੋ ਜੀ, ਵੁੰਟ ਨਹੀਂ ਹੋ ਸਕਦਾ, ਇਹਨੇ ਚੇਤਨਾ ਦੱਸਿਆ ਮਨੋਵਿਗਿਆਨ ਨੂੰ। ਟਿਚਨਰ ਵੀ ਨਹੀਂ ਹੈਗਾ, ਵਾਟਸਨ ਵੀ ਨਹੀਂ। ਤਾਂ ਇਹਦਾ ਆਨਸਰ ਜਿਹੜਾ ਬਚਿਆ ਹੈ ਉਹ ਹੈ ਜੇਹਸ। ਤਾਂ ਇੱਥੇ ਜਿਹੜਾ ਸ਼ਾਇਦ ਮਿਸਪ੍ਰਿੰਟ ਹੋ ਚੁੱਕਿਆ, ਜਿਹੜਾ ਇਹਦਾ ਆਨਸਰ ਆਏਗਾ ਉਹ ਪੰਪੋਲੋਜੀ ਜਾਂ ਜੌਨ ਲੋਕ ਹੋਊਗਾ, ਕਿਉਂਕਿ ਜਿਹੜਾ ਮਨ ਦਾ ਅਧਿਐਨ ਦੱਸਿਆ ਮਨੋਵਿਗਿਆਨ ਨੂੰ ਪੰਪੋਲੋਜੀ ਤੇ ਜੌਨ ਲੋਕ ਨੇ ਸਮਰਥਨ ਕੀਤਾ, ਠੀਕ ਹੈ ਜੀ। ਤਾਂ ਇਹਦਾ ਆਨਸਰ ਹੋਊਗਾ ਪੰਪੋਲੋਜੀ। ਨੈਕਸਟ ਹੈ ਜੀ, ਸਿੱਖਿਆ ਇੱਕ ਤਿੰਨ ਧਰੁਵੀ ਪਹਿਲੂ ਹੈ ਜਾਂ ਤਿੰਨ ਧਰੁਵੀ ਸਿੱਖਿਆ ਹੈ, ਤਾਂ ਇਹ ਕਿਸ ਨੇ ਕਿਹਾ? ਅਰਸਤੂ ਨੇ, ਜਾਨ ਡੀਵੀ, ਜੇਮਸ, ਕੋਈ ਨਹੀਂ। ਤਾਂ ਇਹਦਾ ਜਿਹੜਾ ਕਰੈਕਟ ਆਨਸਰ ਹੈ ਜੌਨ ਡੀਵੀ।
ਨੈਕਸਟ ਕੁਐਸਚਨ ਜਿਹੜਾ ਤੁਹਾਡੇ ਅਸੀਂ ਲੈ ਕੇ ਆਏ ਹਾਂ, ਤੁਸੀਂ ਦੇਖ ਸਕਦੇ ਹੋ, ਸਿੱਖਿਆ ਦੋ ਧਰੁਵੀ ਹੈ ਕਿਸ ਨੇ ਕਿਹਾ? ਰੌਸ, ਜੇਮਸ, ਬੁੰਟ, ਕੋਈ ਨਹੀਂ। ਤਾਂ ਇਹਦਾ ਜਿਹੜਾ ਡਾਇਰੈਕਟ ਆਨਸਰ ਸਿੱਧਾ ਹੀ ਹੈਗਾ, ਰੌਸ ਨੇ ਜਿਹੜਾ ਸਿੱਖਿਆ ਨੂੰ ਦੋ ਧਰੁਵੀ ਕਿਹਾ, ਜੌਨ ਡੀਵੀ ਨੇ ਕਿੰਨਾ ਕਿਹਾ? ਤਿੰਨ ਧਰੁਵੀ। ਵੈਰੀ ਇੰਪੋਰਟੈਂਟ ਕੁਐਸਚਨ ਅੱਗੇ, ਤੁਹਾਡੀ ਸਿੱਖਿਆ ਜਮਾਤ ਵਿੱਚ ਇੱਕ ਵਿਦਿਆਰਥੀ ਤੁਹਾਡੇ ਤੋਂ ਪ੍ਰਸ਼ਨ ਪੁੱਛਦਾ ਹੈ ਜਿਸ ਦਾ ਉੱਤਰ ਦੇਣਾ ਵਿੱਚ ਤੁਸੀਂ ਆਪਣੇ ਆਪ ਨੂੰ ਅਸਮਰਥ ਸਮਝਦੇ ਹੋ, ਅਜਿਹੀ ਸਥਿਤੀ ਵਿੱਚ ਤੁਸੀਂ ਕੀ ਕਰੋਗੇ? ਬਹੁਤ ਹੀ ਵਧੀਆ ਜਿਹੜਾ ਇਹ ਕੁਐਸਚਨ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਆਨਸਰ ਆਏਗਾ, ਚਾਰ ਆਪਸ਼ਨਾਂ ਤੁਹਾਡੇ ਅੱਗੇ ਰੱਖੀਆਂ ਨੇ। ਉਸ ਵਿਦਿਆਰਥੀ ਤੇ ਧਿਆਨ ਨਹੀਂ ਦਿਓਗੇ, ਪ੍ਰਸ਼ਨ ਹੀ ਗਲਤ ਹੈ ਕਹਿ ਕੇ ਵਿਦਿਆਰਥੀ ਨੂੰ ਸੰਤੁਸ਼ਟ ਕਰੋਗੇ, ਵਿਦਿਆਰਥੀ ਨੂੰ ਝਿੜਕ ਕੇ ਬਿਠਾ ਦਿਓਗੇ, ਦੂਜੇ ਦਿਨ ਸਹੀ ਉੱਤਰ ਦੱਸਣ ਦਾ ਜਿਹੜਾ ਦਾਅਵਾ ਕਰੋਗੇ। ਹਾਂਜੀ, ਸੋਚੋ ਥੋੜ੍ਹਾ ਜਿਹਾ, ਆਨਸਰ ਇਹਦਾ ਕੀ ਹੋ ਸਕਦਾ? ਤਾਂ ਇਹਦਾ ਜਿਹੜਾ ਆਨਸਰ ਹੈ ਉਹ ਆ ਨੰਬਰ 4, ਦੂਜੇ ਦਿਨ ਸਹੀ ਉੱਤਰ ਦੱਸਣ ਦਾ ਵਾਅਦਾ ਕਰੋਗੇ। ਨੈਕਸਟ ਹੈ ਜੀ, ਸਕੂਲ ਵਿੱਚ ਕਾਰਜ ਅਨੁਭਵ ਦੇ ਅੰਤਰਗਤ ਨਰਸਰੀ ਤਿਆਰੀ ਕਰਾਉਣੀ ਹੈ, ਪਰੰਤੂ ਵਿਦਿਆਰਥੀ ਕੰਮ ਕਰਨ ਤੋਂ ਆਨਾਕਾਨੀ ਕਰ ਰਹੇ ਹਨ। ਤੁਸੀਂ ਉਹਨਾਂ ਨੂੰ ਆਪਣੇ ਕਠੋਰ ਅਨੁਸ਼ਾਸਨ ਦੇ ਬਲ 'ਤੇ ਕੰਮ ਕਰਨ ਲਈ ਮਜਬੂਰ ਕਰੋਗੇ। ਨੰਬਰ 2 'ਤੇ ਹੈ ਸਮਾਜਿਕ ਕੰਮ 'ਤੇ ਪ੍ਰਭਾਵਾਤਮਕ ਭਾਸ਼ਣ ਦਿਓਗੇ। ਨੰਬਰ 3 'ਤੇ ਹੈ ਖੁਦ ਕੰਮ ਵਿੱਚ ਭਾਗ ਲੈ ਕੇ ਪ੍ਰੇਰਿਤ ਕਰੋਗੇ। ਇਹਦਾ ਜਿਹੜਾ ਸਹੀ ਆਨਸਰ ਹੈ ਖੁਦ ਕੰਮ ਵਿੱਚ ਭਾਗ ਲੈ ਕੇ ਪ੍ਰੇਰਿਤ ਕਰੋਗੇ। ਨੈਕਸਟ ਹੈ ਜੀ, ਕਿਹੜੀ ਵਿਧੀ ਦਾ ਪ੍ਰਯੋਗ ਵਿਯੋਜਿਤ ਵਾਤਾਵਰਨ ਬੱਚਿਆਂ ਦੇ ਵਿਕਾਸ ਦੇ ਅਧਿਐਨ ਵਿੱਚ ਕੀਤਾ ਜਾਂਦਾ ਹੈ? ਕਿਹੜੀ ਵਿਧੀ ਹੈ ਜੀ? ਸਾਂਖਿਅਕੀ ਵਿਧੀ, ਚਿਕਿਤਸਾ ਵਿਧੀ, ਭੌਤਿਕ ਵਿਧੀ ਜਾਂ ਪ੍ਰਯੋਗਾਤਮਕ ਵਿਧੀ? ਤਾਂ ਇਹਦਾ ਜਿਹੜਾ ਆਨਸਰ ਹੈ ਪ੍ਰਯੋਗਾਤਮਕ ਵਿਧੀ। ਨੈਕਸਟ ਹੈ, ਆਮ ਤੌਰ ਤੇ ਪੜ੍ਹਨ, ਵਿਅਕਤੀਤਵ ਜਾਂ ਆਚਰਣ ਸੰਬੰਧੀ ਜਟਿਲਤਾ ਗ੍ਰੰਥੀਆਂ ਦੇ ਅਧਿਐਨ ਕਿਹੜੀ ਵਿਧੀ ਤੋਂ ਕੰਮ ਲਿਆ ਜਾਂਦਾ ਹੈ? ਸਾਂਖਿਅਕੀ ਵਿਧੀ, ਚਿਕਿਤਸਾ ਵਿਧੀ ਤੋਂ, ਭੌਤਿਕ ਵਿਧੀ ਤੋਂ ਜਾਂ ਪ੍ਰਯੋਗਾਤਮਕ ਵਿਧੀ ਤੋਂ? ਤਾਂ ਇਹਦਾ ਜਿਹੜਾ ਆਨਸਰ ਹੈਗਾ ਚਿਕਿਤਸਾ ਵਿਧੀ। ਨੈਕਸਟ ਗੱਲ ਕਰ ਲੈਂਦੇ, ਸੌਰੀ, ਉਚਿਤ ਅਤੇ ਅਨੁਕੂਲ ਵਾਤਾਵਰਣ ਦਾ ਬੱਚੇ ਦੇ ਵਿਅਕਤੀਤਵ ਦੇ ਵਿਕਾਸ 'ਤੇ ਕਿਹੋ ਜਿਹਾ ਅਸਰ ਪੈਂਦਾ ਹੈ? ਬੁਰਾ ਪ੍ਰਭਾਵ ਪੈਂਦਾ ਹੈ, ਚੰਗਾ ਪ੍ਰਭਾਵ ਪੈਂਦਾ ਹੈ, ਅਨੁਕੂਲ ਪ੍ਰਭਾਵ ਪੈਂਦਾ ਹੈ ਜਾਂ ਸਮਾਨਾਂਤਰ ਪ੍ਰਭਾਵ ਪੈਂਦਾ ਹੈ? ਤਾਂ ਇਹਦਾ ਜਿਹੜਾ ਆਨਸਰ ਹੈਗਾ ਚੰਗਾ ਪ੍ਰਭਾਵ ਪੈਂਦਾ ਹੈ। ਨੈਕਸਟ ਹੈ, ਵਰਤਮਾਨ ਪਰਿਵੇਸ਼ ਵਿੱਚ ਸਫਲ ਸਿੱਖਿਅਕ ਉਹ ਹੈ ਜੋ ਕੀ ਕਰੇਗਾ? ਸਫਲ ਸਿੱਖਿਅਕ ਜਾਂ ਅਧਿਆਪਕ ਕੌਣ ਹੋ ਸਕਦਾ ਹੈ ਵਰਤਮਾਨ ਸਮੇਂ ਦੇ ਵਿੱਚ? ਤੁਸੀਂ ਦੇਖ ਸਕਦੇ ਹੋ, ਕਲਾਸ ਵਿੱਚ ਆਧੁਨਿਕ ਕੱਪੜੇ ਪਹਿਨ ਕੇ ਆਉਂਦਾ ਹੈ, ਕਲਾਸ ਵਿੱਚ ਪੇਜਰ ਜਾਂ ਮੋਬਾਈਲ ਲੈ ਕੇ ਆਉਂਦਾ ਹੈ, ਕਲਾਸ ਵਿੱਚ ਕੁਝ ਸਿੱਖਣ ਦੀਆਂ ਪ੍ਰਸਥਿਤੀਆਂ ਜਾਂ ਬੱਚੇ ਨਾਲ ਬਿਹਤਰ ਸੰਪਰਕ ਸਥਾਪਿਤ ਕਰਨ ਵਿੱਚ ਨਿਪੁੰਨ ਹੈ। ਤਾਂ ਇਹਦਾ ਜਿਹੜਾ ਆਨਸਰ ਹੋਏਗਾ, ਬੱਚਿਆਂ ਨਾਲ ਬਿਹਤਰ ਸੰਪਰਕ ਸਥਾਪਿਤ ਕਰਨ ਵਿੱਚ ਨਿਪੁੰਨ ਹੋਵੇ। ਨੈਕਸਟ ਹੈ, ਸਿੱਖਿਅਕ ਨੂੰ ਪੜ੍ਹਾਉਣ ਤੋਂ ਪਹਿਲਾਂ ਕੀ ਕਰਨਾ ਚਾਹੀਦਾ ਹੈ? ਪਾਠ ਕਿਸੇ ਬੱਚੇ ਤੋਂ ਪੜ੍ਹਾਉਣਾ ਚਾਹੀਦਾ ਹੈ, ਪਾਠ ਦੇ ਮੂਲ ਉਦੇਸ਼ਾਂ ਨੂੰ ਦੱਸਣਾ ਚਾਹੀਦਾ ਹੈ, ਸਭ ਤੋਂ ਪਹਿਲਾਂ ਕਠਿਨ ਸ਼ਬਦਾਂ ਦਾ ਅਰਥਾਂ ਨੂੰ ਦੱਸਣਾ ਚਾਹੀਦਾ ਹੈ ਜਾਂ ਪਹਿਲਾਂ ਪਾਠ ਦੇ ਪ੍ਰਸ਼ਨ ਉੱਤਰ ਬੱਚਿਆਂ ਨੂੰ ਦੱਸਣੇ ਚਾਹੀਦੇ। ਤਾਂ ਇਹਦਾ ਜਿਹੜਾ ਸਹੀ ਆਨਸਰ ਹੋ ਸਕਦਾ ਹੈ ਤੁਹਾਡੇ ਮੁਤਾਬਕ, ਚਲੋ ਜੀ, ਇਹਦਾ ਜਿਹੜਾ ਸਹੀ ਆਨਸਰ ਹੈ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਇਹ ਨਹੀਂ ਹੋ ਸਕਦਾ। ਇਹਦਾ ਜਿਹੜਾ ਆਨਸਰ ਹੈ, ਪਾਠ ਦੇ ਮੂਲ ਉਦੇਸ਼ਾਂ ਨੂੰ ਦੱਸਣਾ ਚਾਹੀਦਾ ਹੈ ਬੱਚੇ। ਨੈਕਸਟ ਹੈ ਜੀ, ਲਾਸਟ ਜਿਹੜਾ MCQ ਤੁਹਾਡੇ ਲਈ ਜਿਹੜਾ ਅਸੀਂ ਲੈ ਕੇ ਆਏ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਸ ਦੇ ਵਿੱਚ ਦੱਸਿਆ ਗਿਆ, ਵੈਰੀ ਇੰਪੋਰਟੈਂਟ ਹੈ ਵੀ, ਸਿੱਖਿਅਕ ਨੂੰ ਪਾਠ ਪੜ੍ਹਾਉਣ ਦੇ ਬਾਅਦ ਕੀ ਕਰਨਾ ਚਾਹੀਦਾ ਹੈ? ਬੱਚੇ ਨੂੰ ਪ੍ਰਸ਼ਨ ਉੱਤਰ ਲਿਖਣ ਲਈ ਕਹਿ ਦੇਣਾ ਚਾਹੀਦਾ ਹੈ, ਬੱਚਿਆਂ ਨੂੰ ਪ੍ਰਸ਼ਨ ਉੱਤਰ ਖੁਦ ਲਿਖ ਕੇ ਦੇਣੇ ਚਾਹੀਦੇ ਹਨ, ਉਹਨਾਂ ਦੀ ਇੱਛਾ ਉੱਤੇ ਛੱਡ ਦੇਣਾ ਚਾਹੀਦਾ ਹੈ ਕਿ ਉਹ ਲਿਖਣ ਜਾਂ ਨਾ ਲਿਖਣ, ਬੱਚਾ ਕਿੰਨਾ ਸਮਝ ਸਕੇ ਉਸ ਦੀ ਜਾਂਚ ਕਰਨੀ ਚਾਹੀਦੀ ਹੈ, ਸਕਿਆ ਜਾਂ ਸਕੇ ਆ, ਠੀਕ ਹੈ, ਬੱਚੇ ਕਿੰਨੇ ਸਮਝ ਸਕੇ ਉਹਦੀ ਜਾਂਚ ਕਰਨੀ ਚਾਹੀਦੀ ਹੈ। ਤਾਂ ਇਹਦਾ ਜਿਹੜਾ ਆਨਸਰ ਕਰੈਕਟ ਹੋਵੇਗਾ। ਹਾਂਜੀ, ਆਸ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਇਸ ਤੋਂ ਬਾਅਦ ਅਸੀਂ ਜਿਹੜਾ ਲੈਸਨ 2 ਤੁਹਾਡੇ ਲਈ ਲੈ ਕੇ ਆਵਾਂਗੇ, ਇਸੇ ਤਰ੍ਹਾਂ ਜਿਹੜਾ ਲੈਸਨ 2, ਸੌਰੀ ਲੈਸਨ 1, ਲੈਸਨ 1 ਦਾ ਇਹ ਪਾਰਟ ਅਸੀਂ 1 ਲੈ ਕੇ ਆਏ ਹਾਂ। ਜਿਹੜਾ ਪਾਰਟ ਸੈਕੰਡ ਹੈ ਉਹ ਅਸੀਂ ਅਗਲੇ ਵੀਡੀਓ ਦੇ ਵਿੱਚ ਤੁਹਾਡੇ ਅੱਗੇ ਰੱਖਾਂਗੇ। ਜਿਹੜੇ ਚੈਨਲ ਨੂੰ ਪਹਿਲੀ ਵਾਰ ਦੇਖਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਜਿਹੜਾ ਨੈਕਸਟ ਅਸੀਂ ਤੁਹਾਡੇ ਵਾਸਤੇ ਜਿਹੜੀ ਇਨਫੋਰਮੇਸ਼ਨ ਜਾਂ ਲੈਕਚਰ ਹੈ ਸਾਈਕੋ ਦਾ ਲੈ ਕੇ ਆਈਏ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ, ਤੇ ਆਪਣੇ ਦੋਸਤਾਂ ਮਿੱਤਰਾਂ ਸਭ ਤੋਂ ਪਹਿਲਾਂ ਜਿਹੜਾ ਇਸ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਦਾ ਹੀ ਭਲਾ ਹੋ ਸਕੇ, ਕਿਉਂਕਿ ਕਹਿੰਦੇ ਆ ਕਿ ਕਰ ਭਲਾ ਹੋ ਭਲਾ। ਜੇਕਰ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਆਪਣਾ ਭਲਾ ਤਾਂ ਆਪਣੇ ਆਪ ਹੀ ਹੋ ਜਾਣਾ। ਠੀਕ ਹੈ ਜੀ, ਆਸ ਹੈ ਕਿ ਵੀਡੀਓ ਵਧੀਆ ਲੱਗੀ ਹੋਊਗੀ। ਵੱਧ ਤੋਂ ਵੱਧ ਲਾਈਕ ਕਰੋ ਜੀ, ਸ਼ੇਅਰ ਕਰੋ ਜੀ। Thank you so much ਜੀ। ਨੈਕਸਟ ਵੀਡੀਓ ਦਾ ਇੰਤਜ਼ਾਰ ਕਰੋ ਜੀ।